ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਲਵਿੰਦਰ ਸਿੰਘ ਤੇ ਹਾਜ਼ਰ ਹਾਂ ਜੀ ਪ੍ਰੋਗਰਾਮ ਜੈ ਜਵਾਨ ਲੈ ਕੇ। ਇਸ ਪ੍ਰੋਗਰਾਮ ਦੇ ਤਹਿਤ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਪ੍ਰੋਗਰਾਮ 'ਚ ਉਹਨਾਂ ਫੌਜੀ ਅਫਸਰਸ, ਜਵਾਨਸ ਨੂੰ, ਉਹਨਾਂ ਬਹਾਦਰ ਸੂਰਵੀਰਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਉਹ ਸੁਨਹਿਰੀ ਪਲ ਜਿਹੜੇ ਆ ਉਹ ਦੇਸ਼ ਸੇਵਾ ਨੂੰ ਸਮਰਪਿਤ ਕੀਤੇ ਹੁੰਦੇ ਆ ਜਾਂ ਦੇਸ਼ ਸੇਵਾ ਵਿੱਚ ਲਾਏ ਹੁੰਦੇ ਆ। ਮੇਰੇ ਬਿਲਕੁਲ ਨਾਲ ਨੇ ਕਰਨਲ ਨੇਹਾ ਸੋਢੀ ਜੀ, ਜਿਹੜੇ ਕਿ ਇੱਕ ਡਾਕਟਰ ਵੀ ਨੇ। ਮੈਡਮ ਸਾਹਿਬਾ, ਤੁਹਾਡਾ ਸਾਡੇ ਇਸ ਪ੍ਰੋਗਰਾਮ 'ਚ ਆਉਣ ਲਈ ਬਹੁਤ ਬਹੁਤ ਸਵਾਗਤ ਹੈ।
ਬਲਵਿੰਦਰ ਜੀ, thank you. ਸਭ ਤੋਂ ਪਹਿਲਾਂ ਤਾਂ ਮੈਂ Doordarshan ਦੀ ਆਰਗੇਨਾਈਜੇਸ਼ਨ, Doordarshan ਦੇ ਆਡੀਅੰਸ ਐਂਡ ਤੁਹਾਡਾ ਬਹੁਤ ਬਹੁਤ ਥੈਂਕਫੁਲ ਹੈਗੀ ਕਿ ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਕਿ ਮੈਂ ਆਪਣੇ ਥਾਟਸ ਐਂਡ ਆਈਡੀਆਜ਼ ਐਕਸਪ੍ਰੈਸ ਕਰਾਂ। Thank you so much.
ਜੀ, ਬਹੁਤ ਬਹੁਤ ਮਿਹਰਬਾਨੀ ਮੈਮ। ਕਿ ਦੇਖੋ, ਫੌਜ ਦੀ ਜਿਹੜੀ ਜ਼ਿੰਦਗੀ ਆ ਨਾ, ਉਹ ਮਤਲਬ ਬਹੁਤ ਅਹਿਮ ਹੈ। ਕਈ ਵਾਰੀ ਮੈਂ ਦੇਖਿਆ ਕਿ ਉਸ ਉਮਰ ਵਿੱਚ ਜਿਹੜੇ ਆ ਉਹ ਫੌਜੀ ਬਣ ਜਾਂਦੇ ਆ ਜਦੋਂ ਉਹਨਾਂ ਦੀ ਉਮਰ ਖੇਲਣ ਮੱਲਣ ਦੀ ਹੁੰਦੀ ਹੈ।
ਬਿਲਕੁਲ
ਤੁਹਾਡੇ ਬਾਰੇ ਮੈਂ ਸ਼ੁਰੂਆਤ ਕਰਦਾ ਜੀ, ਤੁਹਾਡੀ ਬਚਪਨ, ਮਾਤਾ ਪਿਤਾ ਤੇ ਮੁੱਢਲੀ ਪੜ੍ਹਾਈ ਬਾਰੇ। ਤੁਸੀਂ ਫੌਜ 'ਚ ਲਗਭਗ 14 ਵਰ੍ਹੇ ਸਰਵਿਸ ਕੀਤੀ ਹੈ ਔਰ ਸਮਝ ਲਓ ਬਚਪਨ ਤੋਂ ਹੀ ਤੁਸੀਂ ਜਿਹੜੇ ਆ ਉਹ ਫੌਜ ਨਾਲ ਕਨੈਕਟਡ ਰਹੇ।
ਹਾਂਜੀ, ਤੇ I was born in Fauj, brought up in Fauj and then joined Fauj.
ਜੀ।
ਤੇ ਮੈਂ ਇੱਕ ਆਰਮੀ ਆਫੀਸਰ ਜੋ ਕਿ ਡਾਕਟਰ ਹੈ ਮੇਰੇ ਫਾਦਰ, ਤੇ ਮੇਰਾ ਬਚਪਨ ਸਾਰਾ ਫੌਜ 'ਚ ਹੀ ਬੀਤਿਆ because my dad has been an army officer. Starting ਮੈਂ ਸਕੂਲਿੰਗ ਕੀਤੀ ਸੀ ਪੁਣੇ, ਸੇਂਟ ਮੇਰੀਜ਼ ਕਨਵੈਂਟ ਸਕੂਲ।
ਜੀ
ਉਹਦੇ ਬਾਅਦ ਸਕੂਲਿੰਗ ਕੀਤੀ ਮੈਂ ਗੁਹਾਟੀ ਤੋਂ, ਫਿਰ ਸੇਂਟ ਪੌਲਸ ਕਨਵੈਂਟ ਲਖਨਊ। ਜਗ੍ਹਾ ਜਗ੍ਹਾ ਅਸੀਂ ਸਕੂਲਿੰਗ ਚੇਂਜ ਕਰਦੇ ਰਹੇ because of dad's posting.
ਜੀ।
And ਉਹਦੇ ਬਾਅਦ ਮੈਂ ਸਕੂਲਿੰਗ ਕੀਤੀ ਸੀ 9th to 12th Jalandhar Cantt army school ਤੋਂ।
ਜੀ ਜੀ।
ਤੇ ਆਰਮੀ 'ਚ ਰਹਿਣ ਦੇ ਕਾਰਨ north, south, east, west, central India ਸਾਰਾ ਘੁੰਮਿਆ ਲਗਭਗ।
ਸਾਰਾ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਦੋਂ ਬੱਚਾ ਇੱਕ ਦੋ ਕਲਾਸਾਂ ਇੱਕ ਜਗ੍ਹਾ ਤੋਂ ਕਰਦਾ, ਦੋ ਕਲਾਸਾਂ ਕਿਸੇ ਹੋਰ ਜਗ੍ਹਾ, ਉਹਦੇ ਨਾਲ ਬੱਚੇ ਦੀ ਪੜ੍ਹਾਈ 'ਤੇ ਕਿੰਨਾ ਕੁ ਅਸਰ ਹੁੰਦਾ, ਤੁਹਾਡੇ 'ਤੇ ਕਿੰਨਾ ਕੁ ਅਸਰ ਹੋਇਆ ਉਹਦਾ, ਚੰਗਾ ਰਿਹਾ, ਬੁਰਾ ਰਿਹਾ, ਉਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸੋ।
ਦੇਖੋ, ਮੇਰੇ ਪੁਆਇੰਟ ਆਫ ਵਿਊ ਨਾਲ ਤੇ ਮੈਨੂੰ ਬਹੁਤ ਮਜ਼ਾ ਆਇਆ ਫੌਜ 'ਚ ਰਹਿਣ ਦਾ, as a child also, as an officer also.
ਜੀ।
ਇੱਕ ਸਾਨੂੰ ਇੱਕ ਮੌਕਾ ਮਿਲਦਾ ਹੈ ਅਲੱਗ-ਅਲੱਗ ਸਟੇਟਸ ਨੂੰ ਦੇਖਣ ਦਾ, ਅਲੱਗ-ਅਲੱਗ ਕਲਚਰਸ ਨੂੰ ਦੇਖਣ ਦਾ, ਕਿ ਕਿਧਰੇ ਤੁਸੀਂ ਮਹਾਰਾਸ਼ਟਰ ਵਿੱਚ ਹੋ, ਫਿਰ ਤੁਸੀਂ ਪੰਜਾਬ ਦੇਖਦੇ ਹੋ, ਫਿਰ ਮੱਧ ਪ੍ਰਦੇਸ਼ ਦੇਖਦੇ ਹੋ, ਸਾਊਥ ਦੇਖਦੇ ਹੋ, ਕਦੀ ਕਸ਼ਮੀਰ ਦੇਖਦੇ ਹੋ, ਤੋ you come across different people.
ਜੀ ਜੀ
ਸਾਡੇ ਜੋ ਨਾਲ ਦੇ ਬੱਚੇ ਹੁੰਦੇ ਹੈ, ਅਲੱਗ ਲੈਂਗੁਏਜਸ ਬੋਲ ਰਹੇ ਹੁੰਦੇ, ਬਟ ਆਰਮੀ 'ਚ, like, army is a secular organization, ਕੋਈ ਭੇਦਭਾਵ ਨਹੀਂ ਹੁੰਦਾ, ਕੋਈ ਡਿਫਰੈਂਸੀਏਸ਼ਨ ਨਹੀਂ ਹੁੰਦਾ ਕਾਸਟ ਕਰੀਡ ਨੂੰ ਲੈ ਕੇ। ਤੇ I enjoyed every aspect, every state, every school. ਹਾਲਾਂਕਿ ਹਰ 2-3 ਸਾਲ ਬਾਅਦ ਪੋਸਟਿੰਗ ਆਣਾ, ਸਕੂਲ ਚੇਂਜ ਕਰਨਾ, ਇਹ 'ਚ ਕੁਛ ਚੈਲੰਜਸ ਹੁੰਦੇ ਹੈ।
ਹੁੰਦੇ ਜੀ
ਫਰੈਂਡਸ ਛੁੱਟ ਜਾਂਦੇ ਸੀ, this was one thing which I must say, friends ਛੁੱਟ ਜਾਂਦੇ ਸੀ, ਬਟ ਇੱਕ ਅਡੈਪਟੇਬਿਲਿਟੀ ਆ ਜਾਂਦੀ ਹੈ ਸਾਡੇ, ਸਾਨੂੰ ਪਤਾ ਕਿ ਸਾਨੂੰ ਅਡੈਪਟ ਕਰਨਾ ਹੈਗਾ, ਸਾਨੂੰ ਫਲੈਕਸੀਬਲ ਰਹਿਣਾ ਆਪਣੇ ਐਟੀਟਿਊਡ ਵਿੱਚ, ਹੈ ਨਾ?
ਜੀ ਜੀ ਜੀ
So I think that we learn right from childhood, ਔਰ ਜੋ ਅਡੈਪਟੇਬਿਲਿਟੀ ਔਰ ਫਲੈਕਸੀਬਿਲਿਟੀ ਦਾ ਨੇਚਰ ਹੈ, ਉਹ ਸਾਡੀ ਪਰਸਨਲ ਲਾਈਫ ਵਿੱਚ ਵੀ ਕੰਮ ਆਇਆ ਐਂਡ ਪ੍ਰੋਫੈਸ਼ਨਲ ਲਾਈਫ ਵਿੱਚ ਵੀ ਕੰਮ ਆਇਆ।
ਜੀ ਜੀ। ਜਿਵੇਂ ਤੁਸੀਂ ਕਰਨਲ ਸਾਹਿਬਾ ਦੱਸ ਹੀ ਦਿੱਤਾ ਕਿ ਤੁਸੀਂ ਜਿਹੜਾ ਸਕੂਲ ਵੀ ਭਾਰਤ ਦੇ ਵੱਖ-ਵੱਖ ਹਿੱਸਿਆਂ ਚੋਂ ਸਕੂਲਿੰਗ ਤੁਹਾਡੀ ਹੋਈ ਹੈ ਔਰ ਫਿਰ ਤੁਸੀਂ ਇੱਕ ਡਾਕਟਰ ਦੇ ਤੌਰ ਤੇ ਜਿਹੜਾ ਉਹ ਭਾਰਤੀ ਫੌਜ ਜੁਆਇਨ ਕੀਤੀ।
ਹਾਂਜੀ।
ਪਹਿਲਾਂ ਤਾਂ ਤੁਸੀਂ ਆਪਣੀ ਗ੍ਰੈਜੂਏਸ਼ਨ ਬਾਰੇ ਦੱਸੋ ਕਿ ਕਿੱਥੋਂ ਤੁਸੀਂ ਕੀਤੀ ਤੇ ਫੌਜ ਜਿਹੜੀ ਹੈ ਇਹ ਕਦੋਂ ਤੇ ਕਿਹੜੇ ਰੈਂਕ ਵਿੱਚ ਤੁਸੀਂ ਜੁਆਇਨ ਕੀਤੀ?
ਹਾਂਜੀ, ਪਹਿਲੇ ਤੇ ਐਜ਼ ਡਾਕਟਰੀ ਦਾ ਦੱਸਦੀ ਹਾਂ, ਐਟ the age of 3 ਮੈਂ ਆਪਣੇ ਡੈਡ ਨੂੰ ਮੈਂ ਦੇਖਦੀ ਸੀ ਹਮੇਸ਼ਾ, how he used to study for long hours, ਪੜ੍ਹਦੇ ਰਹਿੰਦੇ ਸੀ, ਫਿਰ ਹਸਪੀਟਲ ਜਾ ਕੇ ਪੇਸ਼ੈਂਟਸ ਦੀ ਸੇਵਾ ਕਰਦੇ ਸੀ, ਪੇਸ਼ੈਂਟਸ ਉਹਨਾਂ ਨੂੰ ਥੈਂਕਫੁਲ ਰਹਿੰਦੇ ਸੀ, ਉਹਨਾਂ ਦੀ ਜਾਨ ਬਚਾਈ, ਉਹਨਾਂ ਨੂੰ ਕਿਉਰ ਕੀਤਾ।
ਜੀ ਜੀ
ਤੇ at the age of 3 only ਮੈਂ ਬਹੁਤ ਇੰਸਪਾਇਰ ਹੋਈ ਆਪਣੇ ਫਾਦਰ ਤੋਂ।
ਜੀ
So then I decided to become a doctor.
ਜੀ
ਤੇ PMT clear ਕਰਨ ਦੇ ਬਾਅਦ ਮੈਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਆਪਣੀ MBBS ਕੀਤੀ।
ਜੀ
5.5 ਇਅਰਸ MBBS ਵਿੱਚ ਲੱਗੇ। ਉਸ ਤੋਂ ਬਾਅਦ ਮੈਂ ਇੱਕ ਹਾਊਸ ਜੌਬ ਕੀਤੀ ਮੈਡੀਸਨ ਵਿੱਚ ਗਿਆਨ ਸਾਗਰ ਮੈਡੀਕਲ ਕਾਲਜ ਤੋਂ। ਉਹਦੇ ਬਾਅਦ ਮੈਂ ਫਿਰ ਆਰਮੀ ਜੁਆਇਨ ਕਰਨ ਦਾ ਡਿਸੀਜਨ ਲਿੱਤਾ, following footsteps of my father.
ਜੀ ਜੀ
2008 ਵਿੱਚ ਮੇਰੀ ਕਮਿਸ਼ਨਿੰਗ ਹੋਈ।
ਜੀ।
ਜਦ ਕਮਿਸ਼ਨਿੰਗ ਹੋਈ, ਇਹ ਵੀ ਬਹੁਤ ਹੀ ਰੇਅਰ ਸੀਗਾ instance that my father commissioned me.
Okay.
ਹਾਂਜੀ, ਤੇ ਕਮਿਸ਼ਨਿੰਗ, ਜੋ ਕਿ ਕਮਿਸ਼ਨਿੰਗ ਕਹਿੰਦੇ ਜੋ ਸਟਾਰਸ ਲਗਾਉਂਦੇ
ਸਟਾਰ ਲਾਉਂਦੇ ਆ ਜਦੋਂ ਸ਼ੁਰੂਆਤ ਕਰਦੇ ਆ ਤੇ ਇੱਕ ਹਾਇਰ ਅਫਸਰ ਜਿਹੜਾ ਉਹ ਤੁਹਾਨੂੰ ਇੱਕ ਅਫਸਰ ਦੇ ਰੂਪ ਦੇ ਵਿੱਚ ਉਹ ਜੁਆਇਨ ਕਰਾਉਂਦਾ।
ਜੋ ਪਹਿਲਾ ਕਦਮ ਹੈ। ਹਾਂਜੀ ਹਾਂਜੀ, ਬੇਸਿਕਲੀ ਜੋ ਤੁਹਾਡਾ ਪਹਿਲਾ ਕਦਮ ਹੈ ਫੌਜ ਵਿੱਚ, ਉਹ ਮਤਲਬ ਮੇਰੇ ਫਾਦਰ ਦਾ ਉਹਦੇ 'ਚ ਯੋਗਦਾਨ ਰਿਹਾ।
ਜੀ
ਉਹਨਾਂ ਨੇ ਮੇਰੀ ਕਮਿਸ਼ਨਿੰਗ ਕੀਤੀ ਕਿਉਂਕਿ ਉਹ ਕਮਾਂਡੈਂਟ ਚੰਦੀ ਮੰਦਿਰ ਕਮਾਂਡ ਹਸਪੀਟਲ ਹੈਗਾ, ਇੱਕ ਬਹੁਤ ਵੱਡਾ ਹਸਪੀਟਲ ਹੈਗਾ ਫੌਜ ਦਾ, ਉੱਥੇ ਦੇ ਕਮਾਂਡੈਂਟ ਸੀਗੇ ਉਸ ਵਕਤ 2008 ਵਿੱਚ, ਤੇ ਉਹਨਾਂ ਨੇ ਕਮਿਸ਼ਨਿੰਗ ਕੀਤੀ।
ਜੀ ਜੀ ਜੀ। ਕਿੰਨਾ ਲੱਕੀ ਇਨਸਾਨ ਹੁੰਦਾ ਕਿ ਜਦੋਂ ਕਮਿਸ਼ਨਿੰਗ ਉਹਦੀ ਹੁੰਦੀ ਹੈ, ਜਦੋਂ ਫੌਜ ਵਿੱਚ ਕੋਈ ਅਫਸਰ ਭਰਤੀ ਹੁੰਦਾ, ਪਿਆਰੇ ਦਰਸ਼ਕੋ, ਤੇ ਇੱਕ ਕਮਿਸ਼ਨਿੰਗ ਸੈਰਾਮਨੀ ਹੁੰਦੀ ਹੈ, ਉਹਦੇ 'ਚ ਤੁਹਾਨੂੰ ਇੱਕ ਸਟਾਰ ਲਾਏ ਜਾਂਦੇ ਆ ਔਰ ਜਿਹੜਾ ਸਟਾਰ ਲਾਉਣ ਵਾਲਾ ਹੁੰਦਾ ਉਹ ਬਹੁਤ ਹਾਇਰ ਅਥਾਰਟੀ ਨੂੰ ਬੁਲਾਇਆ ਜਾਂਦਾ। ਔਰ ਤੁਸੀਂ ਬੜੇ ਲੱਕੀ ਹੋ ਕਿ ਤੁਹਾਡਾ ਜਿਹੜੇ ਸਟਾਰ ਹੈ ਉਹ ਕਮਾਂਡੈਂਟ ਸੀ ਤੁਹਾਡੇ ਪਾਪਾ ਚੰਡੀ ਮੰਦਰ, ਉਹਨਾਂ ਨੇ ਲਾਏ ਆ।
ਹਾਂਜੀ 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 ਹਾਂਜੀ।
ਔਰ ਕਿੱਥੇ ਕਿੱਥੇ ਤੁਸੀਂ ਮਤਲਬ ਭਾਰਤੀ ਫੌਜ ਵਿੱਚ ਇੱਕ ਲੈਫਟੀਨੈਂਟ ਦੇ ਤੌਰ ਤੇ ਆਏ ਤੁਸੀਂ?
ਕੈਪਟਨ, ਐਜ਼ ਅ ਕੈਪਟਨ।
ਕੈਪਟਨ ਦੇ ਤੌਰ ਤੇ ਤੁਸੀਂ ਆਏ ਤੇ ਕਿੱਥੇ ਕਿੱਥੇ ਤੁਸੀਂ ਸੇਵਾ ਕੀਤੀ ਭਾਰਤੀ ਫੌਜ 'ਚ?
ਹਾਂਜੀ। ਪਹਿਲੇ ਤੇ ਸਭ ਤੋਂ ਵੱਡਾ ਹਸਪੀਟਲ ਸੀ ਕਮਾਂਡ ਹਸਪੀਟਲ ਚੰਡੀ ਮੰਦਰ।
ਜੀ।
ਉਹਦੇ ਬਾਅਦ ਫਿਰ ਫੀਲਡ ਪੋਸਟਿੰਗ ਦਿੱਤੀ ਗਈ ਅਖਨੂਰ।
ਜੀ।
ਅਖਨੂਰ J&K 'ਚ ਹੈਗਾ।
ਜੀ।
ਉੱਥੇ 2 ਸਾਲ ਫੀਲਡ ਪੋਸਟਿੰਗ ਕੱਟੀ ਤੇ ਉਹਦੇ ਬਾਅਦ ਲੈਂਸਡਾਊਨ, ਇੱਕ ਬਹੁਤ ਹੀ ਪਿਆਰਾ ਸ਼ਹਿਰ ਹੈਗਾ ਉੱਤਰਾਖੰਡ, ਉੱਥੇ 2 ਸਾਲ ਦੀ ਪੋਸਟਿੰਗ।
ਜੀ। ਜੀ।
ਉਹਦੇ ਬਾਅਦ ਤੁਹਾਡੇ ਆਪ ਦੇ ਸ਼ਹਿਰ ਦੇ ਕੋਲ ਹੈਗਾ ਜਗ੍ਹਾ ਸੁਰਾਨਸੀ, ਤੁਸੀਂ ਸੁਣੀ ਹੋਏਗੀ ਜਗ੍ਹਾ ਸੁਰਾਨਸੀ।
ਜੀ, ਜਲੰਧਰ 'ਚ, ਹਾਂਜੀ ਹਾਂਜੀ।
ਉੱਥੇ as a RMO, regimental medical officer ਕਹਿੰਦੇ, ਉਸ ਪੋਸਟ 'ਤੇ ਮੈਂ ਇੱਕ ਆਰਡੀਨੈਂਸ ਡਿਪੋ ਵਿੱਚ RMO ਸੀਗੀ ਤੇ ਉਸ ਦੌਰਾਨ ਹੀ ਮੈਂ ਆਪਣਾ PG entrance exam clear ਕਰ ਲਿੱਤਾ ਸੀ ਤੇ I stood 9th all over India ਤੇ ਮੈਂ ਡਰਮਾਟੋਲੋਜੀ ਐਜ਼ ਸਪੈਸ਼ਲਾਈਜੇਸ਼ਨ ਆਪਟ ਕੀਤੀ।
ਜੀ। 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 ਕਿਆ ਬਾਤ ਹੈ ਜੀ, ਬਹੁਤ ਅੱਛਾ ਕਿ ਤੁਹਾਨੂੰ ਦੇਖੋ ਫੌਜ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਜੇ ਤੁਸੀਂ ਫੌਜ ਵਿੱਚ ਜਾਂਦੇ ਹੋ ਤਾਂ ਅੱਗੇ ਲਿਜਾਣ ਲਈ ਵੀ ਬਹੁਤ ਸਹਾਈ ਸਿੱਧ ਹੁੰਦੀ ਹੈ।
ਹਾਂਜੀ, ਬਿਲਕੁਲ।
ਤੁਸੀਂ ਅਖਨੂਰ ਦੀ ਗੱਲ ਕੀਤੀ ਫੀਲਡ ਪੋਸਟਿੰਗ ਦੀ, ਜਦੋਂ ਬਾਰਡਰ ਦੇ ਬਿਲਕੁਲ ਲਾਗੇ ਤੁਹਾਡੀ ਪੋਸਟਿੰਗ ਹੁੰਦੀ ਹੈ, ਤੁਸੀਂ ਯੂਨੀਫਾਰਮ 'ਚ ਹੁੰਦੇ ਹੋ, ਤੁਹਾਡੀ ਮੈਨੂੰ ਲੱਗਦਾ ਹੈ ਕਿ ਜਿਹੜਾ ਡਾਕਟਰ ਹੈ ਉਹ ਦੋ ਤਰ੍ਹਾਂ ਨਾਲ ਸੇਵਾ ਕਰਦਾ। ਦੇਖੋ, ਇੱਕ ਭਾਰਤੀ ਫੌਜ ਵਿੱਚ ਤੁਸੀਂ ਇੱਕ ਅਫਸਰ ਵੀ ਹੋ ਤੇ ਦੂਜੇ ਨਾਲ ਡਾਕਟਰ ਵੀ ਹੋ। ਇੱਕ ਮਾਨਵਤਾ ਦੀ ਸੇਵਾ ਹੈ ਤੇ ਦੂਜੀ ਦੇਸ਼ ਦੀ ਸੇਵਾ ਹੈ। ਮੈਨੂੰ ਲੱਗਦਾ ਬਹੁਤ ਅਹਿਮ ਸੇਵਾ ਹੈ। ਤੁਸੀਂ ਜਦੋਂ ਅਖਨੂਰ 'ਚ ਰਹੇ ਹੋ, ਕਿੱਦਾਂ ਦਾ ਹਾਲਾਤ ਸੀ ਤੇ ਕਦੇ ਡਰ ਵੀ ਲੱਗਾ ਤੁਹਾਨੂੰ ਕਿ ਤੁਸੀਂ ਬਿਲਕੁਲ ਲਾਗੇ ਉਹ ਜਿਹੜੇ ਹਸਪੀਟਲ ਨੇ, ਫੀਲਡ ਹਸਪੀਟਲ ਬਿਲਕੁਲ ਬਾਰਡਰ ਦੇ ਨਾਲ ਨੇ, ਕਿੱਦਾਂ ਦਾ ਮਹਿਸੂਸ ਕੀਤਾ ਉਹਨਾਂ ਸਮਿਆਂ 'ਚ?
ਬਿਲਕੁਲ। ਹਾਂਜੀ। ਦੇਖੋ, ਜਦ ਤੁਸੀਂ ਯੂਨੀਫਾਰਮ ਪਾਉਂਦੇ ਹੋ ਨਾ ਤੇ ਤੁਹਾਡੇ ਅੰਦਰ ਇੱਕ ਪੇਟਰੀਓਟਿਜ਼ਮ ਜਾਗ ਜਾਂਦਾ ਹੈ ਤੇ ਤੁਸੀਂ ਇਹ ਨਹੀਂ ਸੋਚਦੇ ਕਿ ਕੁਝ ਹੋ ਜਾਏਗਾ, ਕੁਝ ਨਹੀਂ ਹੋ ਜਾਏਗਾ।
ਜੀ।
ਸਾਡਾ ਏਮ ਹੁੰਦਾ ਸੀ ਆਪਣਾ ਬੈਸਟ ਦੇਣ ਦਾ। ਐਜ਼ ਅ ਮੈਡੀਕਲ ਅਫਸਰ, ਤਦ ਮੈਂ ਮੈਡੀਕਲ ਅਫਸਰ ਪੋਸਟਡ ਸੀ ਅਖਨੂਰ ਵਿੱਚ, ਤੇ ਐਜ਼ ਅ ਮੈਡੀਕਲ ਅਫਸਰ ਸਾਡਾ ਹੁੰਦਾ ਸੀ ਕਿ ਬੈਸਟ ਅਸੀਂ ਸੋਲਜਰਸ ਨੂੰ ਮੈਡੀਕਲ ਏਡ ਦੇਵੀਏ।
ਜੀ। ਜੀ।
ਕੋਈ ਗਨ ਸ਼ਾਟ ਵੂੰਡਸ ਆਉਂਦੇ ਸੀ, ਬਹੁਤ ਸਾਰੇ ਜ਼ਖਮੀ ਹੋ ਕੇ ਆਉਂਦੇ ਸੀ, ਉਹਨਾਂ ਨੂੰ ਹੀਲਿੰਗ ਕਰੀਏ, ਉਹਨਾਂ ਦਾ ਟਰੀਟਮੈਂਟ ਕਰੀਏ ਤੇ ਅਗਰ ਜ਼ਰੂਰਤ ਪਏ ਤੇ ਅੱਗੇ ਟਰਾਂਸਫਰ ਕਰਦੇ ਸੀ, ਹੈਲੀਕਾਪਟਰ ਵਿੱਚ ਵੀ ਟਰਾਂਸਫਰ ਕਰਨਾ ਪੈਂਦਾ ਸੀ।
ਜੀ। ਕਰੀਏ। ਜੀ।
ਤੇ ਉਸ ਟਾਈਪ ਦੀ ਸਾਡਾ ਏਮ ਹੁੰਦਾ ਸੀ ਤੇ ਅਸੀਂ ਕਦੀ ਸੋਚਿਆ ਨਹੀਂ ਇੱਦਾਂ ਦਾ ਕਿ ਕੁਝ ਹੋਏਗਾ ਕਿ ਨਹੀਂ ਹੋਏਗਾ।
ਹੋਏਗਾ।
ਮਤਲਬ ਇੱਕ ਜੋਸ਼ ਹੁੰਦਾ ਹੈ ਬੇਸਿਕਲੀ, ਕਹਿ ਸਕਦੇ ਯੂਨੀਫਾਰਮ ਪਾ ਕੇ ਇੱਕ ਜੋਸ਼ ਆਉਂਦਾ ਹੈ।
ਜੀ।
ਐਂਡ ਕਹਿੰਦੇ ਨਾ ਇੱਕ noble profession is a doctor is a noble profession, ਤੇ I think army officer is also a noble profession.
ਜੀ। ਜੀ।
ਤੇ ਇਹ ਦੋਨੋਂ ਕਰਨ ਦਾ ਮੌਕਾ ਇਕੱਠੇ ਹੀ ਮਿਲਿਆ ਸੀ ਤੇ I think what else, ਰੱਬ ਤੋਂ ਬੰਦਾ ਹੋਰ ਕੀ ਚਾਹੇਗਾ, ਹੈ ਨਾ?
ਜੀ, ਚਾਹੀਦਾ ਨਹੀਂ, ਬੜਾ ਚੰਗਾ ਲੱਗਦਾ। ਕਈ ਵਾਰੀ ਆਪਾਂ ਦੇਖਦੇ ਹਾਂ ਨਾਰਮਲ ਜ਼ਿੰਦਗੀ 'ਚ, ਮੈਂ ਕਿਸੇ ਪੇਰੈਂਟਸ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਕਹਿੰਦੇ ਨਹੀਂ ਜੀ, ਅਸੀਂ ਬੱਚਾ ਫੌਜ 'ਚ ਨਹੀਂ ਭਰਤੀ ਕਰਾਉਣਾ, ਉੱਥੇ ਤਾਂ ਪਤਾ ਨਹੀਂ ਲੱਗਦਾ, ਮਤਲਬ ਡਰ ਦੀ ਗੱਲ।
ਹਾਂਜੀ।
ਤੁਸੀਂ ਫਾਦਰ ਤੋਂ ਬਾਅਦ ਜਿਹੜੀ ਆ ਜਨਰੇਸ਼ਨ ਜਿਹੜੀ ਅੱਗੇ ਤੋਰ ਲਈ, ਤੁਸੀਂ ਸੈਕੰਡ ਜਨਰੇਸ਼ਨ 'ਚ ਵੀ ਆਏ, ਤੁਹਾਨੂੰ ਕਦੇ ਇੱਦਾਂ ਦਾ ਮਹਿਸੂਸ ਨਹੀਂ ਹੋਇਆ, ਕਦੇ ਤੁਹਾਡੇ ਮੰਮਾ ਨੇ ਕਿਹਾ ਹੋਵੇ ਛੱਡੋ, ਤੁਹਾਡੇ ਪਾਪਾ ਤਾਂ ਲੱਗੇ ਹੀ ਆ, ਕਈ ਵਾਰੀ ਡਰਦੇ ਆ, ਤੁਸੀਂ ਰਹਿੰਦੇ ਹੋ, ਇੱਦਾਂ ਦਾ ਕਦੇ ਕਿ ਫੈਮਿਲੀ ਵੱਲੋਂ ਹਮੇਸ਼ਾ ਸਪੋਰਟ ਮਿਲੀ ਤੁਹਾਨੂੰ?
ਸੈਕਿੰਡ ਜਨਰੇਸ਼ਨ। ਮੈਨੂੰ ਹਮੇਸ਼ਾ ਇਨਕਰੇਜ ਹੀ ਕੀਤਾ ਮੇਰੇ ਪੇਰੈਂਟਸ ਨੇ in whatever life decisions I have taken, ਮੇਰੇ ਜੌਬ ਦੇ ਰਿਗਾਰਡਿੰਗ, ਮੇਰੇ ਵਰਕ ਦੇ ਰਿਗਾਰਡਿੰਗ, ਆਰਮੀ ਜੁਆਇਨਿੰਗ ਦੇ, My parents have always been supportive to me for all my decisions.
ਜੀ। ਜੀ, ਤੁਸੀਂ ਇੱਕ ਡਾਕਟਰ ਹੋ, ਤੁਹਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ। ਜਦੋਂ ਤੁਸੀਂ ਗਨ ਸ਼ਾਟ ਦੀ ਗੱਲ ਕੀਤੀ ਹੈਗਾ, ਤੁਸੀਂ ਇੱਕ ਡਾਕਟਰ ਬੜਾ ਜਿੱਥੇ ਇੱਕ ਪੇਸ਼ੈਂਟ ਨੂੰ ਸੰਭਾਲਦਾ ਹੈ ਜਦੋਂ ਹਾਲਾਤ ਖਰਾਬ ਹੁੰਦੇ ਆ, ਉੱਥੇ ਇੱਕ ਮੋਰਲ ਸਪੋਰਟ ਜਿਹੜੀ ਹੈ ਉਹ ਵੀ ਬੜੀ ਦਿੰਦਾ।
ਹਾਂਜੀ ਹਾਂਜੀ
ਉਦੋਂ ਕਦੇ ਕੋਈ ਇਦਾਂ ਦਾ ਤੁਸੀਂ ਇਨਸੀਡੈਂਟ ਹੋਵੇ, ਕਦੀ ਕੋਈ, ਕਈ ਵਾਰੀ ਫੌਜੀ ਹੌਸਲਾ ਛੱਡ ਜਾਂਦਾ, ਉਹਨੂੰ ਤੁਸੀਂ ਇਲਾਜ ਕਰਦੇ ਹੋ, ਤੁਸੀਂ ਹੌਸਲਾ ਦਿੰਦੇ ਹੋ, ਕਦੀ ਇਦਾਂ ਦੀ ਕੋਈ ਜ਼ਿੰਦਗੀ 'ਚ ਕਦੇ ਮੌਕਾ ਆਇਆ ਹੋਵੇ?
ਬਿਲਕੁਲ ਹੁੰਦਾ ਸੀ। ਕਈ ਵਾਰ ਜਦ ਹੈਵੀ ਬੰਬ ਹੁੰਦੇ ਸੀ ਜਾਂ ਫਾਇਰਿੰਗ ਹੁੰਦੀ ਸੀ, ਕਈ ਪੇਸ਼ੈਂਟਸ ਐਂਜ਼ਾਈਟੀ ਚਲੇ ਜਾਂਦੇ ਸੀ, ਕਈਆਂ ਨੂੰ ਪੈਨਿਕ ਡਿਸਆਰਡਰਸ ਹੋ ਜਾਂਦੇ ਸੀ। ਉਸ ਦੌਰਾਨ ਮੈਡੀਸਿਨਸ ਦੇ ਇਲਾਵਾ ਅਸੀਂ ਲੋਕ ਕਾਉਂਸਲਿੰਗ ਵੀ ਬਹੁਤ ਕਰਦੇ ਸੀ ਆਪਣੇ ਸੋਲਜਰਸ ਦੀ। ਕੱਲੇ ਸੋਲਜਰਸ ਹੀ ਨਹੀਂ, ਸੋਲਜਰਸ ਦੀ ਜੋ ਫੈਮਲੀਜ਼ ਹੈਗੀ, ਉਹ ਵੀ ਕਈ ਵਾਰ ਬਹੁਤ ਘਬਰਾ ਜਾਂਦੇ ਸੀ ਤੇ we used to communicate with them also. ਹੌਸਲਾ ਦਿੰਦੇ ਸੀ ਕਿ ਵੀ ਸਭ ਠੀਕ ਹੋ ਜਾਏਗਾ।
ਦਿੰਦੇ ਸੀ। ਉਹ ਕਾਹਦੇ ਵਿੱਚ ਤੁਹਾਡੀ ਸਪੈਸ਼ਲਾਈਜੇਸ਼ਨ ਹੈ ਤੇ ਉਹਦੇ ਬਾਰੇ ਦੱਸੋ, ਤੇ ਕਿੱਦਾਂ ਦੀਆਂ ਬਿਮਾਰੀਆਂ ਨੂੰ ਤੁਸੀਂ ਅੱਜ ਵੀ ਦੇਖਦੇ ਹੋ?
ਮੈਂ ਬੇਸ ਹਸਪੀਟਲ ਦਿੱਲੀ ਕੈਂਟ, ਇੱਕ ਬਹੁਤ ਵੱਡਾ ਹਸਪੀਟਲ ਹੈਗਾ, ਇਨਫੈਕਟ ਸਭ ਤੋਂ ਵੱਡਾ ਹਸਪੀਟਲ ਹੈਗਾ ਇੰਡੀਆ ਦਾ, ਆਰਮੀ ਦਾ। ਤੋਂ ਉੱਥੋਂ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਸੀ ਡਰਮਾਟੋਲੋਜੀ ਚ। Dermatology means skin.
Skin ਜੀ।
So I'm a specialist of skin, hair, nails ਤੇ ਉਹਦੇ ਬਾਰੇ ਮੈਂ ਸਾਰਾ ਟ੍ਰੀਟਮੈਂਟ ਕਰਦੀ ਹਾਂ।
ਹੁਣ ਤੁਸੀਂ ਵੱਖਰੇ ਵੱਖਰੇ ਥਾਵਾਂ ਤੇ ਵੀ ਰਹੇ। ਜਦੋਂ ਜਦੋਂ ਤੁਸੀਂ ਬੱਚੇ ਸੀ, ਉਦੋਂ ਵੀ ਤੁਸੀਂ ਪੂਰੇ ਭਾਰਤ 'ਚ ਘੁੰਮ ਕੇ ਦੇਖਿਆ।
ਹਾਂਜੀ ਹਾਂਜੀ
ਜਦੋਂ ਤੁਸੀਂ ਇੱਕ ਜੌਬ 'ਚ ਆਏ, ਇੱਕ ਫੌਜੀ ਅਫਸਰ ਬਣੇ, ਉਦੋਂ ਵੀ ਤੁਹਾਨੂੰ ਰਹਿਣ ਦਾ ਮੌਕਾ, ਕਿਹੋ ਜੀ ਲਾਈਫ ਹੈ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਆਰਮੀ ਦੀ ਲਾਈਫ ਹੈ ਇੱਕ ਤੁਸੀਂ ਕੀ ਮਹਿਸੂਸ ਕੀਤਾ, ਕਿੱਦਾਂ ਦੀ ਲਾਈਫ ਹੈ? ਤੁਹਾਨੂੰ ਵੱਖਰੇ ਥਾਂ ਤੇ, ਕਈ ਵਾਰੀ ਬੰਦਾ ਸੋਚਦਾ ਮੈਂ ਤਾਂ ਘਰੇ ਹੀ ਰਹਿਣਾ ਚਾਹੁੰਦਾ, ਮੈਨੂੰ ਕੈਲਕਟਾ 'ਚ ਨਾ ਲਾਇਆ ਜਾਵੇ, ਮੈਨੂੰ ਬੰਬੇ ਨਾ ਭੇਜਿਆ ਜਾਵੇ। ਤੇ ਕੀ ਇਹਦੇ ਫਾਇਦੇ ਹੈਗੇ ਆ ਜਾਂ ਤੁਸੀਂ ਕਿੱਦਾਂ ਦਾ ਮਹਿਸੂਸ ਕੀਤਾ ਵੱਖਰੇ ਵੱਖਰੇ ਥਾਵਾਂ ਤੇ ਪੋਸਟਿੰਗ ਲੈ ਕੇ?
ਦੇਖੋ, ਮੈਂ ਕਹਾਂਗੀ ਕਿ army is not only a job, army is a lifestyle, ਕਿਉਂਕਿ ਤੁਹਾਡੀ ਪੂਰੀ ਰਹਿਣ ਸਹਿਣ ਦਾ ਤਰੀਕਾ, ਤੁਹਾਡੀ ਸੋਚ, ਤੁਹਾਡਾ ਕਿਸ ਤਰ੍ਹਾਂ ਤੁਸੀਂ ਗੱਲਾਂ ਕਰਦੇ ਹੋ ਕਿਸੇ ਦੇ ਨਾਲ, ਕਿਸ ਤਰ੍ਹਾਂ ਆਪਣੀ ਪ੍ਰੋਬਲਮਸ ਨੂੰ ਡੀਲ ਕਰਦੇ ਹੋ, it is totally different than civil. ਫੌਜ 'ਚ ਸਾਨੂੰ ਸਭ ਤੋਂ ਪਹਿਲੇ ਤੇ ਡਿਸਪਲਿਨ ਸਿਖਾਇਆ ਜਾਂਦਾ ਹੈ। We are disciplined. ਸਹੀ ਟਾਈਮ ਤੇ ਉੱਠਣਾ, ਆਪਣਾ ਸਾਰਾ ਸਮਾਨ ਦਾ ਧਿਆਨ ਰੱਖਣਾ, ਸਾਨੂੰ ਰਿਸਪੈਕਟ ਸਿਖਾਈ ਜਾਂਦੀ ਹੈ। ਅਸੀਂ ਸੀਨੀਅਰਸ ਦੀ ਤੇ ਰਿਸਪੈਕਟ ਕਰਦੇ ਹੀ ਆ, ਇੱਕ ਦੂਜੇ ਦੀ ਵੀ ਰਿਸਪੈਕਟ ਕਰਦੇ ਆ, ਆਪਣੇ ਜੂਨੀਅਰਸ ਦਾ ਵੀ ਖਿਆਲ ਰੱਖਦੇ ਆ। For women specially, there is a lot of security and respect. As a woman officer, ਮੈਂ ਕਈ ਵਾਰ ਇਕੱਲੇ ਪੂਰੇ ਹਸਪੀਟਲ ਵਿੱਚ ਨਾਈਟ ਡਿਊਟੀਜ਼ ਦਿੱਤੀ ਹੈ। I have always been felt safe and secure. ਤੇ ਪੰਚੁਅਲਿਟੀ ਸਿਖਾਉਂਦੀ ਹੈ ਫੌਜ ਸਾਨੂੰ, ਪੰਚੁਅਲ ਹੋਣਾ ਹੈ, ਹੈ ਨਾ? ਕਿਉਂਕਿ ਮੈਂ ਦੇਖਿਆ ਕਿ ਬਾਹਰ ਜਨਰਲੀ ਪੰਚੁਅਲਿਟੀ ਨਹੀਂ ਹੁੰਦੀ ਹੈ, ਹੈ ਨਾ? ਮੀਟਿੰਗਸ ਜਨਰਲੀ ਪੋਸਟਪੋਨ ਹੁੰਦੀ ਹੈ, ਲੇਟ ਹੁੰਦੀ ਹੈ। ਫੌਜ ਵਿੱਚ ਇੱਦਾਂ ਦਾ ਨਹੀਂ ਹੈ। We are used to it ਕਿ 10 o'clock means 10 o'clock sharp, ਹੈ ਨਾ? ਸੈਕੰਡਲੀ, ਫੌਜ ਵਿੱਚ ਜਿਸ ਤਰ੍ਹਾਂ ਕਿ ਬੋਲਿਆ ਕਿ ਇੱਕ ਐਕਸਪੋਜ਼ਰ ਬਹੁਤ ਮਿਲਿਆ।
ਬਹੁਤ ਮਿਲਦਾ ਜੀ।
ਐਕਸਪੋਜ਼ਰ ਬਹੁਤ ਮਿਲਿਆ ਕਿ ਹੁਣ ਭਾਵੇਂ ਕੋਈ ਪੰਜਾਬੀ ਹੋ, ਕੋਈ ਮਰਾਠੀ ਹੋਏ, ਕੋਈ ਮਲਿਆਲੀ ਹੋਏ, ਮਤਲਬ ਸਾਨੂੰ ਸਭ ਇੱਕ ਜਿਸ ਤਰ੍ਹਾਂ ਹੀ ਲੱਗਦੇ ਹੈਗੇ, ਸਾਡੇ ਆਪਦੇ ਹੀ ਲੱਗਦੇ ਹੈਗੇ।
ਤੇ it was a good exposure and ਮੇਰੇ ਹਿਸਾਬ ਨਾਲ ਤੇ ਸਭ ਨੂੰ ਆਪਣੀ ਲਾਈਫ ਦੇ ਐਟਲੀਸਟ 5 ਸਾਲ ਤੇ ਆਰਮੀ 'ਚ ਕੱਢਣੇ ਚਾਹੀਦੇ। It will make a lot of difference in your thought process and the way you carry out yourself, ਕਿਸ ਤਰ੍ਹਾਂ ਤੁਸੀਂ ਆਪਣਾ ਕੈਰੀ ਕਰਦੇ ਹੋ।
ਕਿਸ ਤਰ੍ਹਾਂ ਵਿਹਾਰ ਕਰਨਾ, ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣੀ ਹੈ।
ਹਾਂਜੀ, ਬਿਲਕੁਲ।
ਤੇ ਤੁਸੀਂ 5 ਸਾਲ ਜੇ ਕਿਤੇ ਲਾਓ ਤੇ ਮੈਨੂੰ ਲੱਗਦਾ ਜਦੋਂ ਤੁਸੀਂ ਫੌਜ 'ਚ ਰਹਿੰਦੇ ਹੋ, ਜਦੋਂ ਸਿਵਲ 'ਚ ਆਉਂਦੇ ਹੋ, ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਕਿੰਨੇ ਵਜੇ ਉੱਠਣਾ ਜਾਂ ਇਦਾਂ ਕਦੇ ਮਹਿਸੂਸ ਨਹੀਂ ਹੁੰਦਾ?
ਨਹੀਂ। ਅੱਛਾ, ਇੱਕ ਹੋਰ ਚੀਜ਼ ਹੈ ਫਿਜ਼ੀਕਲ ਫਿਟਨੈਸ। ਫਿਜ਼ੀਕਲ ਫਿਟਨੈਸ ਨੂੰ ਬਹੁਤ ਇੰਪੋਰਟੈਂਸ ਦਿੱਤੀ ਜਾਂਦੀ ਹੈ ਸਾਡੇ ਨਾਰਮਲ ਰੂਟੀਨ ਵਿੱਚ ਵੀ ਪਹਿਲੇ ਪੀਟੀ ਹੁੰਦੀ ਹੈ ਸਵੇਰੇ।
ਫੌਜ ਵਿੱਚ।
ਪੀਟੀ ਹੋਏਗੀ, ਉਹਦੇ ਬਾਅਦ ਫਿਰ ਅਸੀਂ ਵਾਪਸ ਆ ਕੇ ਫਿਰ ਸਾਡੀ 8:30 ਵਜੇ ਡਿਊਟੀ ਸ਼ੁਰੂ ਹੋਏਗੀ as a doctor. So we all ਫਿਰ ਸਾਰਾ ਮੈਡੀਕਲ ਐਗਜ਼ਾਮੀਨੇਸ਼ਨ, ਸਾਰੀ ਫਿਟਨੈਸ ਐਵਰੀ ਈਅਰਲੀ ਚੈੱਕ ਕੀਤਾ ਜਾਂਦਾ ਕਿ ਅਸੀਂ weight maintain ਕਰ ਰਹੇ ਹਾਂ ਕਿ ਨਹੀਂ ਕਰ ਰਹੇ ਹਾਂ, ਕੁਝ ਬੀਪੀ, ਸ਼ੂਗਰ ਕਿਸੇ ਦਾ ਵੱਧ ਰਿਹਾ ਕਿ ਨਹੀਂ ਵੱਧ ਰਿਹਾ। So we all are expected also to stay fit and ਅਸੀਂ ਫਿਟਨੈਸ ਦਾ ਬਹੁਤ ਧਿਆਨ ਵੀ ਰੱਖਦੇ ਹਾਂ। ਸਿਵਲ ਵਿੱਚ ਥੋੜਾ ਇਹ ਫਿਟਨੈਸ ਮੈਂ ਦੇਖਿਆ ਕਿ ਜੋ ਬੱਚੇ ਪੜ੍ਹ ਰਹੇ ਹੈ, ਮੈਡੀਕਲ ਦੀ ਪੜ੍ਹਾਈ ਕਰ ਰਹੇ ਆ, ਡਾਕਟਰ ਬਣ ਰਹੇ, ਉਹ ਸਿਰਫ ਪੜ੍ਹਾਈ 'ਚ ਹੀ ਲੱਗੇ ਹੋਏ ਹੈ, ਫਿਟਨੈਸ ਦੇ ਉੱਤੇ ਧਿਆਨ ਨਹੀਂ ਹੈਗਾ। ਸੋ ਆਰਮੀ 'ਚ ਹੋਲਸਮ ਥਿੰਗ ਓਵਰਆਲ ਤੁਹਾਡੀ ਪਰਸਨੈਲਿਟੀ, ਮਤਲਬ it is like a wholesome thing ਕਿ physical fitness, mental fitness, professional fitness, ਸਾਰਾ ਕੁਝ ਹੀ।
ਸਾਰਾ ਕੁਝ।
ਸਾਰਾ ਕੁਝ ਹੀ ਹੁੰਦਾ ਜੀ।
ਤੁਸੀਂ ਦੇਖੋ, ਇੱਕ ਆਰਮੀ 'ਚ ਕਰਨਲ ਦੇ ਅਹੁਦੇ ਤੇ ਵੀ ਕੰਮ ਕੀਤਾ, ਹੁਣ ਤੁਸੀਂ ਸਿਵਲ 'ਚੋਂ, ਤੁਸੀਂ ਸਕਿਨ ਦੇ ਸਪੈਸ਼ਲਿਸਟ ਹੋ।
ਹਾਂਜੀ।
ਅਸੀਂ ਆਮ ਜੇ ਮੈਂ ਸਾਡੇ ਅੱਧੇ ਹਿੱਸੇ ਨੂੰ ਆਬਾਦੀ ਦੇ ਨੂੰ ਜਾਣੀਏ ਕਿ ਔਰਤਾਂ ਨੇ ਹਮੇਸ਼ਾ ਮੇਕਅਪ ਕਰਦੀਆਂ ਨੇ ਔਰ ਕਿਤੇੋਂ ਵੀ ਕੀਤਾ ਜਾ ਸਕਦਾ, ਕਿਤੇੋਂ ਵੀ ਇੱਕ ਕਰੀਮ ਲਈ ਜਾ ਸਕਦੀ ਹੈ। ਮੈਂ ਤੁਹਾਡੇ ਤੋਂ ਖਾਸ ਤੌਰ ਤੇ ਪੁੱਛਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਸਕਿਨ ਦਾ ਤੁਸੀਂ ਮਾਹਰ ਹੋ, ਕਿ ਆਮ ਜਿਹੜਾ ਮੇਕਅਪ ਆਮ ਲੇਡੀਜ਼ ਕਿਤੇੋਂ ਟਿਊਬ ਲੈ ਲਈ, ਕਿਤੇੋਂ ਕੋਈ ਕਰੀਮ ਲਗਾ ਲਈ, ਇਹ ਕਿੰਨਾ ਕੁ ਹਾਰਮਫੁੱਲ ਹੈ, ਕਿੰਨਾ ਕੁ ਹਾਨੀਕਾਰਕ ਹੈ ਤੇ ਸਾਡੀਆਂ ਜਿਹੜੀਆਂ ਲੇਡੀਜ਼ ਨੇ, ਔਰਤਾਂ ਨੇ, ਉਹਨਾਂ ਨੂੰ ਇਹਦੇ ਬਾਰੇ ਕੀ ਸੋਚਣਾ ਚਾਹੀਦਾ?
ਦੇਖੋ, ਇੱਕ ਜਨਰਲ ਟ੍ਰੈਂਡ ਹੈਗਾ ਅੱਜ ਦੀ ਜਨਰੇਸ਼ਨ ਦਾ, ਫੀਮੇਲਸ ਦੇ ਹੈ ਪਲੱਸ ਮੇਲਸ ਦਾ ਵੀ, ਕਿ ਆਪਾਂ ਨੂੰ ਸੋਹਣਾ ਲੱਗਣਾ ਹੈਗਾ, ਅੱਛਾ ਲੱਗਣਾ ਹੈਗਾ, ਹੈ ਨਾ? It is a trend obviously, specially North India 'ਚ ਇਹ ਵੀ ਹੈ ਕਿ ਫੇਅਰ ਹੋਣਾ ਹੈ, ਹੈ ਨਾ? ਫੇਅਰਨੈਸ ਕਰੀਮਸ ਲਗਾਣੀ ਹੈ। ਹੁਣ ਫੇਅਰਨੈਸ ਕਰੀਮਸ ਦੇ ਚੱਕਰ ਵਿੱਚ ਸਟੀਰੋਇਡ ਕਰੀਮਸ ਮਾਰਕੀਟ ਵਿੱਚ ਭਰੀ ਹੋਈ ਹੈ, ਕੈਮਿਸਟ ਸ਼ਾਪ ਸੇ ਸਟੀਰੋਇਡ ਕਰੀਮਸ ਭਰੀ ਹੋਈ ਹੈ। ਤੇ when you go to a chemist ਜਾਂ ਲੋਕਲ ਕਿਸੇ ਦੇ ਕੋਲ ਵੀ ਕਿ ਮੈਨੂੰ ਗੋਰੇ ਹੋਣ ਦੀ ਟਿਊਬ ਦੇ ਦਿਓ, ਉਹ ਤੁਹਾਨੂੰ ਇੱਦਾਂ ਦੀ ਟਿਊਬ ਦੇ ਦੇਣਗੇ ਜੋ ਤੁਹਾਨੂੰ ਉਸ ਵਕਤ ਤੇ ਗੋਰਾ ਕਰ ਦੇਗੀ ਟੈਂਪਰੇਰੀ, ਬਟ ਬਾਅਦ ਵਿੱਚ ਤੁਹਾਡੀ ਸਕਿਨ ਪਤਲਾ ਕਰ ਦੇਗੀ, ਫਿਰ ਐਕਸਟਰਾ ਹੇਅਰ ਵੀ ਆ ਜਾਣਗੇ, ਬਰਨਸ ਵੀ ਹੋ ਸਕਦੇ ਹੈ, ਰਿਐਕਸ਼ਨ ਵੀ ਹੋ ਸਕਦਾ ਹੈ ਐਂਡ ਬਾਅਦ ਵਿੱਚ ਸਕਿਨ ਤੁਹਾਡੀ ਖਰਾਬ ਹੋ ਜਾਂਦੀ ਹੈ। So when it comes to skin, see, skin we it is a organ. ਅਗਰ ਸਾਨੂੰ ਕਈ ਲੋਕਾਂ ਨੂੰ ਇਹ ਨਹੀਂ ਪਤਾ organ, it is the largest organ of the body. ਜਿਸ ਤਰ੍ਹਾਂ ਲੰਗਸ ਹੁੰਦੇ ਹੈ, ਕਿਡਨੀ ਹੈ, ਹਾਰਟ ਹੈ, ਬ੍ਰੇਨ ਹੈ, ਸਕਿਨ ਵੀ ਆਰਗਨ ਹੈਗਾ and it is the largest organ.
ਤਰ੍ਹਾਂ skin ਵੀ ਹੈ।
ਤੇ ਜਦ ਆਪਾਂ ਸਾਡੇ ਬਾਕੀ ਆਰਗਨਸ ਦਾ ਧਿਆਨ ਰੱਖ ਰਹੇ ਹਾਂ, ਆਪਾਂ ਆਪਣਾ ਬੀਪੀ ਦਾ ਧਿਆਨ ਰੱਖਦੇ ਹਾਂ, ਹਾਰਟ ਦਾ ਧਿਆਨ ਰੱਖਦੇ ਹਾਂ, ਹੈ ਨਾ, ਆਪਣੇ ਮਾਈਂਡ ਦਾ ਧਿਆਨ ਰੱਖਦੇ ਹਾਂ, ਤੇ skin is also very important. ਤੇ ਜਦ ਵੀ ਕੋਈ ਸਕਿਨ ਰਿਲੇਟਡ ਇਸ਼ੂ ਹੋਏ ਕਿ ਤੁਹਾਨੂੰ ਲੱਗ ਰਿਹਾ ਕੁਝ ਰੈਸ਼ਿਜ਼ ਆ ਰਹੇ ਹੈ, ਕੁਝ ਸਾਡੀ ਪਿਗਮੈਂਟੇਸ਼ਨ ਹੋ ਰਹੀ ਹੈ, ਛਾਈਆਂ ਆ ਰਹੀਆਂ ਹੈ ਜਾਂ ਕੋਈ ਰੈਡਨੈਸ ਹੁੰਦੀ ਹੈ, ਤੇ ਆਪਣੇ ਆਪ ਦੀ ਤਰਫੋਂ ਜਾਂ ਲੋਕਲ ਚੀਜ਼, ਲੋਕਲ ਕੈਮਿਸਟ ਦੀ ਦੁਕਾਨ ਦੀ ਜਗ੍ਹਾ, ਪ੍ਰੋਡਕਟ ਯੂਜ਼ ਕਰਨ ਦੀ ਜਗ੍ਹਾ ਜਾਂ ਇੰਸਟਾਗ੍ਰਾਮ ਤੋਂ ਦੇਖਣ ਦੀ ਜਗ੍ਹਾ, ਬੈਸਟ ਹੈ ਕਿ ਤੁਸੀਂ ਇੱਕ ਬੋਰਡ ਸਰਟੀਫਾਈਡ ਡਰਮਾਟੋਲੋਜਿਸਟ ਨੂੰ ਮਿਲੋ ਤੇ ਉਹਨਾਂ ਦਾ ਐਕਸਪੀਰੀਅੰਸ ਜੋ ਉਹਨਾਂ ਨੂੰ ਹੁੰਦਾ ਹੈ, ਉਹਦੇ ਹਿਸਾਬ ਨਾਲ ਤੁਸੀਂ ਮੈਡੀਸਿਨ ਲਓ।
ਪ੍ਰੋਡਕਟ ਜਿਹੜੇ ਹਨ। ਹਾਂਜੀ ਜੀ ਜੀ। ਉਹਨਾਂ ਦੀ ਡਾਕਟਰ ਸਾਹਿਬ ਦੀ ਸਲਾਹ ਨਾਲ ਹੀ, ਖਾਸ ਕਰਕੇ ਜਿਹੜੇ ਸਕਿਨ ਦੇ ਡਾਕਟਰ ਨੇ, ਜੇ ਸਕਿਨ ਨਾਲ ਰਿਲੇਟਡ ਕੋਈ ਤੁਹਾਡੀ ਬਿਮਾਰੀ ਹੈ ਤੇ ਉਹਨਾਂ ਦੀ ਸਲਾਹ ਤੋਂ ਬਿਨਾਂ ਕੋਈ ਵੀ ਚੀਜ਼ ਅਪਲਾਈ ਕਰਨਾ ਜਿਹੜਾ ਉਹ ਹਾਨੀਕਾਰਕ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ, ਹਾਨੀਕਾਰਕ ਹੋ ਸਕਦਾ ਹੈ।
ਜੀ ਜੀ
ਸੈਕੰਡਲੀ ਹੇਅਰ ਆਲਸੋ। ਹੁਣ ਸੋਸ਼ਲ ਮੀਡੀਆ ਇੰਨਾ ਐਕਟਿਵ ਹੈ, ਸਾਡੀ ਅੱਜ ਕੱਲ੍ਹ ਦੀ ਜਨਰੇਸ਼ਨ ਜੋ ਦੇਖਦੀ ਹੈ ਉਹ ਫਿਰ ਔਨਲਾਈਨ ਬਾਏ ਕਰ ਲੈਂਦੀ ਹੈ।
ਜੀ।
ਪੈਸੇ ਵੀ waste and secondly it may harm also your hair.
ਜੀ
ਕੀ ਉਹਦੇ 'ਚ ਪਦਾਰਥ ਹੈਗੇ, you don't know.
ਜੀ।
ਸੋ ਅਗਰ ਹੇਅਰ ਰਿਲੇਟਡ ਵੀ ਇਸ਼ੂਜ਼ ਆ ਗਏ, ਹੇਅਰ ਫਾਲ ਹੈਗਾ, ਹੇਅਰ ਥਿਨਿੰਗ ਹੈਗੀ, ਵਾਈਟ ਹੇਅਰ ਹੋ ਰਿਹਾ ਹੈ, ਗ੍ਰੇਇੰਗ ਜਲਦੀ ਹੋ ਰਹੀ ਹੈ, ਤੇ ਇੱਕ ਤੇ ਪਹਿਲੇ ਕਾਰਨ ਪਤਾ ਹੋਣਾ ਚਾਹੀਦਾ ਨਾ ਕਿ ਕਿਉਂ ਹੋ ਰਿਹਾ ਹੈ, ਵਾਲ ਕਿਉਂ ਝੜ ਰਹੇ ਹੈ, ਪਿਗਮੈਂਟੇਸ਼ਨ ਕਿਉਂ ਆ ਰਹਾ ਹੈ, ਇੰਨੇ ਪਿੰਪਲਸ ਆ ਰਹੇ ਤੇ ਕਿਉਂ ਆ ਰਹੇ।
ਜੀ। ਕਿਉਂ?
ਡਾਕਟਰ ਡਰਮਾਟੋਲੋਜਿਸਟ ਤੁਹਾਨੂੰ ਕਾਰਨ ਪਹਿਲੇ ਦੱਸਣਗੇ ਕਿ ਇਹ ਕਾਰਨ ਹੈਗਾ, ਕਾਰਨ ਨੂੰ ਟਰੀਟ ਕਰਨਾ ਹੈ, ਉਹਦੇ ਬਾਅਦ ਜੋ ਡੈਮੇਜ ਹੋ ਚੁੱਕਾ ਹੈ ਉਹਨੂੰ ਮੈਡੀਕਲੀ ਠੀਕ ਕਰਨਾ ਹੈ।
ਜੀ ਜੀ।
ਹਾਂਜੀ,
ਵੈਸੇ ਤੁਸੀਂ ਤਾਂ ਦੇਖਦੇ ਹੀ ਹੋ, ਫੌਜ 'ਚ ਵੀ ਤੁਸੀਂ ਦੇਖਿਆ ਹੋਣਾ, ਬਾਹਰ ਵੀ ਦੇਖਦੇ ਹੋ ਕਿ ਕਿੰਨੇ ਕੁ ਅਵੇਅਰ ਹੈ, ਕਿੰਨੀ ਕੁ ਜਾਣਕਾਰੀ ਹੈ ਜਾਂ ਕਿੰਨਾ ਕੁ ਧਿਆਨ ਸਾਡੇ ਲੋਕ ਜਿਹੜੇ ਆ ਉਹ ਸਕਿਨ ਦੀਆਂ ਮਤਲਬ ਬਿਮਾਰੀਆਂ ਨੂੰ ਦਿੰਦੇ।
ਦੇਖੋ, ਅਕੋਰਡਿੰਗ ਟੂ my
ਕੋਈ ਫਿੰਸੀ ਹੋ ਜਾਵੇ, ਕੋਈ ਇੱਥੇ ਮਾੜਾ ਜਿਹਾ ਹੋ ਜਾਵੇ ਤੇ ਉਹ ਬੰਦਾ ਸੋਚਦਾ ਨਹੀਂ ਕੋਈ ਲਾਉਣ ਦੀ ਲੋੜ ਨਹੀਂ, ਕੋਈ ਕਰੀਮ ਚੱਕ ਕੇ ਲਾ ਲਓ।
ਹਾਂਜੀ, ਜ਼ਿਆਦਾਤਰ ਇਹੀ ਟ੍ਰੈਂਡ ਹੁੰਦਾ ਕਿ ਕੁਝ ਹੋ ਗਿਆ ਹੈ ਤੇ ਟਿਊਬ ਲਗਾ ਲਓ, ਠੀਕ ਹੋ ਜਾਏਗਾ।
ਜੀ।
ਫਿਰ ਕਿਸੇ ਹੋਰ ਫੈਮਿਲੀ ਮੈਂਬਰ ਨੂੰ ਕੋਈ ਹੋਰ ਚੀਜ਼ ਹੁੰਦੀ ਹੈ, ਉਹ ਵੀ ਕਹਿੰਦੇ ਚਲੋ ਮੈਂ ਵੀ ਇਹ ਟਿਊਬ ਲਗਾ ਕੇ ਦੇਖ ਲੈਂਦੀ ਹਾਂ, ਸ਼ਾਇਦ ਇਹਦੇ ਨਾਲ ਹੀ ਠੀਕ ਹੋ ਜਾਏਗਾ।
ਹੋ ਜਾਏਗਾ, ਸਹੀ।
ਇਹ ਕਾਮਨ ਹੁੰਦਾ ਹੈ, ਸਾਡੇ ਪੇਸ਼ੈਂਟਸ ਨਾਲ ਵੀ ਹੁੰਦਾ ਹੈ ਕਿ ਟਿਊਬ ਦਿੱਤੀ ਸੀ ਤੁਸੀਂ ਬੇਟੇ ਨੂੰ, ਮੈਨੂੰ ਉਹ ਹੋ ਗਿਆ ਤੇ ਮੈਂ ਵੀ ਉਹੀ ਟਿਊਬ ਲਗਾ ਲਿੱਤੀ।
ਜੀ। ਜੀ
ਤੇ ਇਹ ਅਵੇਅਰਨੈਸ ਥੋੜ੍ਹੀ ਕਮ ਹੈਗੀ ਸਕਿਨ ਦੇ ਬਾਰੇ ਨਾ, ਤੇ ਵਿਦ ਟਾਈਮ ਆਏਗੀ, ਵਿਦ ਐਜੂਕੇਸ਼ਨ, ਜਿੰਨੀ ਸਾਡੇ ਇੰਡੀਆ ਵਿੱਚ ਐਜੂਕੇਸ਼ਨ ਆ ਰਹੀ ਹੈ ਤੇ ਵਿਦ ਟਾਈਮ ਆਏਗੀ ਅਵੇਅਰਨੈਸ, ਪਰ ਫਿਲਹਾਲ ਕਮ ਹੈਗੀ।
ਜੀ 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 ਜੀ।
ਮੈਂ ਦੱਸਦੀ ਹਾਂ, like skin is the mirror of the internal body. ਜੋ ਸਾਡੇ ਅੰਦਰ ਚੱਲ ਰਿਹਾ ਹੈ ਉਹਦਾ ਇਹ ਮਿਰਰ ਹੈਗਾ, ਆਈਨਾ ਹੈਗਾ।
ਜੀ ਜੀ
ਕਈ ਅਸੀਂ ਕੈਂਸਰ ਦੇ ਪੇਸ਼ੈਂਟਸ ਡਾਇਗਨੋਸ ਕੀਤੇ ਹੈਗੇ ਸਕਿਨ ਦੀ ਲੀਜਨਸ ਦੇਖ ਕੇ, ਜੈਸੇ ਕਿ ਕੋਈ ਗਿਲਟੀਆਂ ਹੋ ਰਹੀ ਹੈ, ਕੋਈ ਦਾਣੇ ਹੋ ਰਹੇ, ਕਿਸੇ ਨੂੰ ਲੱਗਿਆ ਕਿ ਨਹੀਂ ਇਹ ਤਾਂ ਵੈਸੇ ਹੀ ਕੁਝ ਕਾਲੇ ਰੰਗ ਦੇ ਦਾਣੇ ਆ ਰਹੇ ਹੈ, ਧੁੱਪ ਦੇ ਨਾਲ ਹੋ ਗਿਆ ਵਾ, ਬਟ ਜਦ ਦਿਖਾਇਆ ਤੇ ਅਸੀਂ ਦੱਸਿਆ ਕਿ ਇਹ ਤਾਂ ਕੈਂਸਰ ਹੈਗਾ, ਬਾਇਓਪਸੀ ਕੀਤੀ, ਕੈਂਸਰ ਨਿਕਲਿਆ।
ਜੀ। ਠੀਕ ਆ। ਜੀ
ਉਸੀ ਪ੍ਰਕਾਰ ਜਿਸ ਤਰ੍ਹਾਂ ਟੀਬੀ ਹੈਗੀ, ਲੋਕਾਂ ਨੂੰ ਲੱਗਦਾ ਟੀਬੀ ਸਿਰਫ ਲੰਗਸ ਦੀ ਹੁੰਦੀ, ਫੇਫੜਿਆਂ ਦੀ ਹੁੰਦੀ, ਪਰ ਟੀਬੀ ਸਕਿਨ 'ਤੇ ਵੀ ਹੁੰਦੀ ਹੈ।
ਜੀ।
ਤੇ ਕੋਈ ਚੀਜ਼ ਅਗਰ ਤੁਹਾਨੂੰ ਲੱਗ ਰਿਹਾ ਖੁਰਦਰਾ ਦਾ ਪੈਚ ਹੈਗਾ ਜੋ ਠੀਕ ਨਹੀਂ ਹੋ ਰਿਹਾ, ਮੋਟਾ ਜਿਹਾ ਹੈਗਾ, ਤੁਹਾਨੂੰ ਲੱਗ ਰਿਹਾ ਸ਼ਾਇਦ ਵੈਸੀ ਕੁਝ ਹੋ ਗਿਆ ਹੋਗਾ ਖੁਰਕ ਕਰਨ ਦੇ ਨਾਲ, ਬਟ ਉਹ ਟੀਬੀ ਵੀ ਹੋ ਸਕਦਾ ਹੈ।
ਹਾਂ ਜੀ ਜੀ।
ਤੇ ਇਸ ਕਰਕੇ ਅਵੇਅਰਨੈਸ ਕਮ ਹੈ। ਜਦ ਲੋਕ ਸਪੈਸ਼ਲਿਸਟ ਦੇ ਕੋਲ ਆਉਂਦੇ, ਕਈ ਵਾਰ ਬਹੁਤ ਲੇਟ ਵੀ ਆਉਂਦੇ ਇੱਧਰ ਉੱਧਰ ਦੀ ਟਿਊਬਾਂ ਲੈ ਲੈ ਕੇ।
ਜੀ।
ਤੇ ਅਵੇਅਰਨੈਸ ਮੈਂ ਕਹਿਣਾ ਚਾਹਾਂਗੀ ਕਿ ਅਗਰ ਕੋਈ ਕਿਸੇ ਵੀ ਪ੍ਰਕਾਰ ਦਾ ਰੈਸ਼, ਮਤਲਬ ਕਿ ਕੋਈ ਵੀ ਖਾਰਿਸ਼ ਹੈ, ਲਾਲੀਪਨ ਹੈਗਾ ਸਕਿਨ ਵਿੱਚ, ਜੋ ਤੁਹਾਨੂੰ ਲੱਗ ਰਿਹਾ ਕਿ ਨਹੀਂ ਠੀਕ ਹੋ ਰਹੀ ਹੈ ਜਾਂ ਬਾਰ-ਬਾਰ ਆ ਰਹੀ ਹੈ, ਤਾਂ ਉਹਨੂੰ ਜ਼ਰੂਰ ਚੈੱਕਅਪ ਕਰਾਓ, ਕਿਉਂਕਿ ਅੰਦਰ ਦੀ ਬਾਡੀ ਦਾ ਵੀ ਕੁਛ ਨਾ ਕੁਛ ਰੀਜ਼ਨ ਹੋ ਸਕਦਾ ਹੈ।
ਹਾਂ, ਕੋਈ ਖਾਰਿਸ਼ ਆਉਂਦੀ ਹੈ ਜਾਂ ਕੋਈ, ਹਾਂ ਬਿਲਕੁਲ
ਕੋਈ ਇਨਫੈਕਸ਼ਨ ਦੇ ਕਾਰਨ ਵੀ ਹੋ ਸਕਦਾ ਹੈ, ਕੋਈ ਅੰਦਰ ਦੀ ਕੋਈ ਕਨੈਕਟਿਵ ਟਿਸ਼ੂ ਡਿਸਆਰਡਰਸ ਕਹਿੰਦੇ, ਉਹਦੇ ਕਾਰਨ ਵੀ ਹੋ ਸਕਦਾ ਹੈ। ਤੇ ਇਹਦੀ ਜਾਂਚ ਜ਼ਰੂਰ ਕਰਾਓ ਕਿ ਕਾਰਨ ਕੀ, ਕਿਉਂਕਿ ਸਕਿਨ ਇੱਕ ਆਇਨਾ ਹੈ, ਉਹ ਤੁਹਾਨੂੰ ਦੱਸ ਰਿਹਾ ਹੈ ਕਿ ਅੰਦਰ ਕੁਝ ਗੜਬੜ ਹੈ।
ਕੁਛ। ਜੀ
ਤੁਸੀਂ ਸਟ੍ਰੈਸਡ ਹੁੰਦੇ ਹੋ, ਤੁਹਾਡੀ ਸਕਿਨ 'ਚ ਆ ਜਾਂਦਾ ਹੈ, ਰਿੰਕਲਸ ਹੋ ਜਾਣਗੇ, ਅੱਖਾਂ ਦੇ ਆਸ-ਪਾਸ ਰਿੰਕਲਸ ਪੈਣਗੇ।
ਜੀ
ਤੁਸੀਂ ਸਿੱਧਾ ਕੁਐਸਚਨ ਪੁੱਛੋਗੇ, ਪਤਾ ਹੈ ਕਿ ਜੋ ਹੈ ਲੇਡੀ ਐਂਜ਼ਾਈਟੀ 'ਚ ਹੈਗੀ, ਨੀਂਦ ਕਮ ਆ ਰਹੀ ਹੈ, ਪੈਰੀ ਆਰਬਿਟਲ ਮੈਲਨੋਸਿਸ ਹੋ ਰਿਹਾ ਹੈ।
ਹਾਂਜੀ ਹਾਂਜੀ।
ਕਿਸੇ ਦਾ ਜ਼ਿਆਦਾ ਸਟ੍ਰੈਸ ਹੈ ਤੇ ਫਿਰ ਵਾਲ ਝੜ ਰਹੇ ਹੈ। ਜੋ ਵੀ ਤੁਹਾਡੇ ਮਾਈਂਡ ਵਿੱਚ ਚੱਲਦਾ ਹੈ ਜਾਂ ਬਾਡੀ 'ਚ ਚੱਲਦਾ ਹੈ, ਉਹ ਆਪੇ ਆਪ ਝਲਕ ਜਾਂਦਾ ਹੈ।
ਸਾਡੇ ਜਿਹੜੇ, ਹਾਂ, ਸਾਡੇ ਲੋਕਾਂ ਨੂੰ ਇਹਦੇ ਬਾਰੇ ਜਿਹੜਾ ਉਹ ਜ਼ਰੂਰ ਧਿਆਨ ਦੇਣ ਦੀ ਲੋੜ ਹੈ। ਤੁਸੀਂ ਕਰਨਲ ਸਾਹਿਬਾ ਇੱਕ ਆਰਮੀ ਅਫਸਰ ਹੋ, ਬੜੀ ਲੰਬੀ ਸਰਵਿਸ ਕੀਤੀ ਹੈ। ਹੁਣ ਮੈਂ ਜੇ ਸਾਡੇ ਖਾਸ ਕਰਕੇ ਦੇਸ਼ ਦੀਆਂ ਜਿਹੜੀਆਂ ਲੜਕੀਆਂ ਨੇ ਉਹ ਫੌਜ ਜੁਆਇਨ ਕਰਨੀਆਂ ਚਾਹੁੰਦੇ, ਕਿੱਦਾਂ ਦਾ ਪ੍ਰੋਫੈਸ਼ਨ ਹੈ? ਤੁਹਾਨੂੰ ਮਤਲਬ ਬਿਨਾਂ ਹਿਚਕਿਚਾਹਟ ਦੇ ਆਉਣਾ ਚਾਹੀਦਾ, ਕਿਸੇ ਤਰ੍ਹਾਂ ਦਾ ਕੋਈ ਡਰ?
ਬਿਲਕੁਲ ਬਿਲਕੁਲ।
ਉਹ ਮੈਂ ਚਾਹੁੰਦਾ ਕਿ ਸਾਡੀਆਂ ਲੜਕੀਆਂ ਨੂੰ ਖਾਸ ਕਰਕੇ ਤੁਸੀਂ ਫੌਜ ਬਾਰੇ ਜ਼ਰੂਰ ਦੱਸੋ।
ਹਾਂਜੀ, ਸੀ ਮੇਰੇ ਕੋਲ ਜੋ ਵੀ ਕੋਈ ਆਂਦੀ ਹੈਗੀ ਗਰਲਸ ਪੁੱਛਣ ਦੇ ਲਈ, ਆਈ ਆਲਵੇਜ਼ ਐਨਕਰੇਜ them ਕਿ ਆਰਮੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਪ੍ਰੋਫੈਸ਼ਨਲੀ ਵੀ ਬਹੁਤ ਅੱਛੀ ਹੈ, ਔਨ ਅ ਪਰਸਨਲ ਫਰੰਟ ਵੀ ਬਹੁਤ ਅੱਛੀ ਹੈ।
ਜੀ ਜੀ
It's gives you a lot of exposure and there is a lot of security for women in army, lot of respect in army.
ਜੀ ਜੀ ਜੀ
ਤੇ ਇਹ ਮੈਂ ਕਿਤੇ ਕਿਸੇ ਵੀ ਹੋਰ ਆਰਗੇਨਾਈਜੇਸ਼ਨ ਵਿੱਚ ਨਹੀਂ ਦੇਖਿਆ ਜਿੰਨੀ ਮੈਂ ਆਰਮੀ 'ਚ ਦੇਖਿਆ। ਤੇ women must join army, whatever their field is, ਚਾਹੇ ਐਜ਼ ਅ ਡਾਕਟਰ ਜੁਆਇਨ ਕਰ ਰਹੇ ਹੋ ਜਾਂ ਐਜ਼ ਅ ਤੁਸੀਂ EME officer join ਕਰ ਰਹੇ ਹੋ ਜਾਂ ਆਰਡੀਨੈਂਸ ਸਰਵਿਸਿਜ਼ ਜੁਆਇਨ ਕਰ ਰਹੇ ਹੋ, ਠੀਕ ਹੈ, whatever, but army is very good, a very good organization.
ਜੀ। ਔਰ ਜਦੋਂ ਚਾਂਸ ਮਿਲਦਾ, ਜੇ ਕਿਸੇ ਨੂੰ ਚਾਂਸ ਮਿਲੇ ਭਾਰਤੀ ਫੌਜ ਵਿੱਚ ਆ ਕੇ ਦੇਸ਼ ਦੀ ਸੇਵਾ ਕਰਨ ਦਾ, ਖਾਸ ਕਰਕੇ ਲੜਕੀਆਂ ਨੂੰ, ਤਾਂ ਜ਼ਰੂਰ ਉਹ ਚਾਂਸ ਜਿਹੜਾ ਉਹ ਲੈ ਲੈਣਾ ਚਾਹੀਦਾ। ਕਰਨਲ ਸਾਹਿਬਾ, ਤੁਸੀਂ ਹੋਰ ਕੁਛ, ਜਿਹੜੇ ਫੌਜ 'ਚ ਰਹਿੰਦੇ ਫੌਜੀ ਅਫਸਰ ਨੇ ਜਾਂ ਜਵਾਨ ਨੇ, ਉਹ ਬੜੇ ਸ਼ੌਕ ਰੱਖਦੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਜ਼ਿੰਦਗੀ 'ਚ ਕੋਈ ਸ਼ੌਕ, ਕੋਈ ਗਾਉਣ ਦਾ, ਕਦੇ ਕੋਈ ਸਵਿਮਿੰਗ ਦਾ, ਕਦੇ ਕਿਹੜੇ ਕਿਹੜੇ ਸ਼ੌਕ ਨੇ ਤੁਹਾਡੇ? ਜੇ ਗਾਉਣ ਦਾ ਹੈ ਤਾਂ ਜ਼ਰੂਰ ਦੋ ਕੁ ਲਾਈਨਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੋ।
ਮੇਰੀ ਹੌਬੀਜ਼ ਹੈਗੀ, ਮੈਨੂੰ ਮਿਊਜ਼ਿਕ ਅੱਛਾ ਲੱਗਦਾ ਹੈ, ਸਪੈਸ਼ਲੀ ਹਿੰਦੀ ਓਲਡ ਮਿਊਜ਼ਿਕ।
ਜੀ ਜੀ
ਉਹਦੇ ਇਲਾਵਾ ਪੇਂਟਿੰਗ ਦਾ ਵੀ ਸ਼ੌਕ ਰੱਖਿਆ ਹੈ ਮੈਂ, ਪੇਂਟਿੰਗ ਅੱਛੀ ਲੱਗਦੀ ਹੈ, ਰੀਡਿੰਗ ਸਕ੍ਰਿਪਚਰਸ ਅੱਛੀ ਲੱਗਦੀ ਹੈ, then ਹਿਲ ਡਰਾਈਵਿੰਗ ਬਹੁਤ ਪਸੰਦ ਹੈ ਤੇ ਹੈਗੀ।
ਜੀ। ਤੇ ਦੋ ਕੁ ਲਾਈਨਾਂ ਫਿਰ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਹੋ ਜਾਣ।
ਚਲੋ ਹੁਣ ਇਹ ਪੰਜਾਬੀ ਆਡੀਅੰਸ ਹੈ ਤਾਂ ਮੈਂ ਹਾਂ ਪੰਜਾਬੀ।
ਹਾਂਜੀ ਹਾਂ, ਕੋਈ ਗੱਲ ਨਹੀਂ। ਹਾਂ ਹਾਂਜੀ।
ਜਿਸਮਾਂ ਤੋਂ ਪਾਰ ਦੀ ਗੱਲ ਹੈ, ਜਿਹੜੇ ਸਾਡੇ ਪਿਆਰ ਦੀ ਗੱਲ ਹੈ। ਜਿਸਮਾਂ ਤੋਂ ਪਾਰ ਦੀ ਗੱਲ ਹੈ, ਜਿਹੜੇ ਸਾਡੇ ਪਿਆਰ ਦੀ ਗੱਲ ਹੈ। ਕਰਤਾ ਦਿਲ ਤੇਰੇ ਨਾਵੇਂ, ਸੱਜਣਾ ਇਤਬਾਰ ਦੀ ਗੱਲ ਹੈ। ਜਿਸਮਾਂ ਤੋਂ ਪਾਰ ਦੀ ਗੱਲ ਹੈ, ਜਿਹੜੇ ਸਾਡੇ ਪਿਆਰ ਦੀ ਗੱਲ ਹੈ।
ਕਿਆ ਬਾਤ ਹੈ ਮੈਮ, ਬਹੁਤ ਅੱਛਾ ਜੀ।
Thank you.
ਦੇਖੋ, ਬੜੇ ਮੈਨੂੰ ਲੱਗਦਾ ਜਿਹੜੇ ਫੌਜੀ ਅਫਸਰ ਨੇ ਉਹ ਬੜੇ ਦਿਲ ਦੇ ਵੀ ਬੜੇ ਕੋਮਲ ਤੇ ਬਹੁਤ ਹੀ ਸਾਫ਼ ਦਿਲ ਇਨਸਾਨ ਹੁੰਦੇ ਆ। ਤੁਸੀਂ ਬਹੁਤ ਬਹੁਤ ਸਾਰੇ ਸ਼ੌਕ ਰੱਖਦੇ ਹੋ, ਦੇਖੋ ਪੇਂਟਿੰਗ ਦਾ ਵੀ, ਘਰ ਕੋਈ ਪੇਂਟਿੰਗ ਵੀ ਬਣਾ ਕੇ ਰੱਖੀ ਹੈ ਕਦੇ ਕਦੇ?
ਹਾਂਜੀ, ਪੇਂਟਿੰਗਸ ਹੈਗੀ।
ਇਹ ਸਮਾਂ ਕਿੱਦਾਂ ਮੈਨੇਜ ਕਰਦੇ ਹੋ? ਪੇਂਟਿੰਗ ਵੀ, ਗਾਉਂਦੇ ਵੀ ਹੋ ਤੇ ਪੇਂਟਿੰਗ ਵੀ ਕਰ ਲੈਂਦੇ ਹੋ?
ਜਦ ਵੀ ਟਾਈਮ ਮਿਲਦਾ ਹੈ ਤੇ ਨਿਕਾਲ ਲੈਂਦੇ। ਕੋਈ ਕਿਸੇ ਚੀਜ਼ ਦਾ ਸ਼ੌਕ ਅਗਰ ਹੋਏ ਤੇ ਉਹਦਾ ਟਾਈਮ ਨਿਕਲ ਹੀ ਜਾਂਦਾ ਹੈ, ਸਿੱਧੀ ਜਿਹੀ ਗੱਲ ਹੈ ਨਾ।
ਹਾਂ ਜੀ ਜੀ। ਫੈਮਿਲੀ ਬਾਰੇ ਦੱਸੋ ਕਿ ਤੁਸੀਂ ਕੌਣ ਕੌਣ ਨੇ ਤੁਹਾਡੇ ਘਰ 'ਚ?
ਹਾਂਜੀ, ਮੇਰੇ ਹਸਬੈਂਡ ਹੈਗੇ ਤੇ ਹੀ is a doctor ਤੇ ਉਹ ECHS polyclinic ਵਿੱਚ ਜੌਬ ਕਰਦੇ ਹੈਗੇ।
ਜੀ ਜੀ। ਉਹ ਵੀ ਭਾਰਤੀ ਫੌਜ 'ਚ ਸੇਵਾ ਕਰਦੇ ਨੇ।
ਹਾਂਜੀ, ਉਹਨਾਂ ਨੇ ਵੀ 5 ਇਅਰਸ ਦਿੱਤੇ ਸੀ ਫੌਜ ਨੂੰ।
ਜੀ ਜੀ।
ਤੇ ਮੇਰੀ ਡਾਟਰ ਹੈ and she is in 10th standard.
ਜੀ।
We are a small family ਔਰ ਮੇਰੇ
ਹੁਣ ਕਿਵੇਂ ਨਿਕਲ ਰਿਹਾ ਸਮਾਂ ਜਿਹੜਾ, ਠੀਕ ਨਿਕਲ ਰਿਹਾ ਹੁਣ? ਵਧੀਆ ਸੇਵਾ ਕਰਕੇ ਚੰਗਾ ਲੱਗਦਾ ਕਿ ਮੈਂ ਇੰਨੇ ਸਾਲ ਸਰਵਿਸ ਕੀਤੀ ਹੈ ਤੇ ਹੁਣ ਸਿਵਲ 'ਚ ਆਣ ਕੇ ਵੀ ਤੁਸੀਂ ਸੇਵਾ ਕਰਦੇ ਹੋ। ਕਰਨਲ ਸਾਹਿਬਾ, ਤੁਸੀਂ ਸਾਡੇ ਅੱਜ ਦੇ ਇਸ ਪ੍ਰੋਗਰਾਮ 'ਚ ਆਏ, ਸਾਡੇ ਦੇਸ਼ ਦੇ ਲੋਕਾਂ ਨੂੰ ਜਿਹੜੀ ਆ ਉਹ ਬਹੁਤ ਸਾਰੀ ਜਾਣਕਾਰੀ ਦਿੱਤੀ ਭਾਰਤੀ ਫੌਜ ਬਾਰੇ, ਲੜਕੀਆਂ ਨੇ ਆਉਣਾ ਉਹਨਾਂ ਨੂੰ ਵੀ ਮੋਟੀਵੇਟ ਤੁਸੀਂ ਕੀਤਾ ਔਰ ਤੁਹਾਡੀ ਜ਼ਿੰਦਗੀ 'ਤੇ ਅਸੀਂ ਝਾਤ ਜਿਹੜੀ ਮਾਰੀ ਹੈ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਫੌਜ 'ਚ ਇੱਕ ਕਰਨਲ ਦੇ ਅਹੁਦੇ 'ਤੇ ਰਹੇ ਹੋ, ਮੇਰਾ ਤੁਹਾਨੂੰ ਸੈਲੂਟ ਹੈ।
Thank you ਜੀ, thank you so much for calling.